ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੁਰੂ ਰਵਿਦਾਸ ਜੀ ਤੇ ਗੁਰੂ ਨਾਨਕ ਦੇਵ ਜੀ ਦੀ ਜਿਹੜੀਆਂ ਮੁਲਾਕਾਤਾਂ ਹੋਈਆਂ ਨੇ, ਉਹਨਾਂ ਤੇ ਵਿਚਾਰ ਵਿਮਰਸ਼ ਕਰਾਂਗੇ, ਉਹਨਾਂ ਦਾ ਵਰਣਨ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੋਵੇਗਾ ਕਿ ਗੁਰੂ ਰਵਿਦਾਸ ਜੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਸਮੇਂ ਦੇ ਹਨ। ਗੁਰੂ ਰਵਿਦਾਸ ਜੀ ਦਾ ਜਨਮ ਮਾਘ ਦੀ ਪੂਰਨਮਾਸ਼ੀ ਨੂੰ 1377 ਵਿੱਚ ਹੋਇਆ ਸੀ ਤੇ ਗੁਰੂ ਨਾਨਕ ਦੇਵ ਜੀ ਦਾ ਜਨਮ ਕੱਤੇ ਦੀ ਪੂਰਨਮਾਸ਼ੀ ਨੂੰ 1469 ਨੂੰ ਹੋਇਆ ਸੀ ਤੇ ਉਹਨਾਂ ਦੀ ਜਿਹੜੀ ਉਮਰ ਹੈ, ਉਮਰ ਦੇ ਵਿੱਚ ਲਗਭਗ 92 ਸਾਲ ਦਾ ਅੰਤਰ ਹੈ। ਤਾਂ ਇੱਥੋਂ ਆਪਾਂ ਇਹ ਮੰਨ ਸਕਦੇ ਹਾਂ ਕਿ ਜਿਵੇਂ ਇਤਿਹਾਸਕਾਰ ਕਹਿੰਦੇ ਨੇ ਕਿ ਗੁਰੂ ਰਵਿਦਾਸ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਉਦਾਸੀਆਂ ਲਈ ਪ੍ਰੇਰਿਤ ਕੀਤਾ ਸੀ, ਤੇ ਇਹ ਗੱਲ ਸੱਚ ਹੋ ਸਕਦੀ ਹੈ। ਅੱਜ ਮੈਂ ਤੁਹਾਨੂੰ ਜੋ ਵੀ ਦੱਸ ਰਹੀ ਹਾਂ, ਮੈਂ ਵੀ ਇਹ ਇਤਿਹਾਸ ਪੜ੍ਹ ਕੇ ਹੀ ਦੱਸ ਰਹੀ ਹਾਂ, ਜਿੱਦਾਂ ਕਿ ਇਤਿਹਾਸਕਾਰਾਂ ਨੇ ਲਿਖਿਆ ਹੈ। ਅਲੱਗ-ਅਲੱਗ ਤੱਥ ਸਾਹਮਣੇ ਆਉਂਦੇ ਹਨ, ਕਈ ਕਹਿ ਦਿੰਦੇ ਹਨ ਕਿ ਨਹੀਂ, ਐਵੇਂ ਨਹੀਂ ਹੋਇਆ, ਇਹ ਸਾਖੀ ਸੱਚੀ ਨਹੀਂ ਹੈ। ਪਰ ਹਾਂਜੀ, ਜੋ ਵੀ ਮੈਨੂੰ ਇਤਿਹਾਸ ਪੜ੍ਹਿਆ, ਜੋ ਵੀ ਮੈਨੂੰ ਜਾਣਕਾਰੀ ਮਿਲੀ ਹੈ, ਮੈਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਰਹੀ ਹਾਂ। ਜੇ ਮੇਰੇ ਤੋਂ ਕੋਈ ਵੀ ਗਲਤੀ ਹੋਈ ਹੋਊਗੀ ਤਾਂ ਮੈਨੂੰ ਮਾਫ ਕਰ ਦੇਣਾ ਜੀ। ਗੱਲ ਕਰਦੇ ਹਾਂ ਉਹਨਾਂ ਦੀ ਪਹਿਲੀ ਮੁਲਾਕਾਤ ਦੀ, ਗੁਰੂ ਰਵਿਦਾਸ ਜੀ ਅਤੇ ਗੁਰੂ ਨਾਨਕ ਦੇਵ ਜੀ। ਜਦੋਂ ਗੁਰੂ ਰਵਿਦਾਸ ਜੀ ਉਦਾਸੀਆਂ ਤੇ ਗਏ ਹੋਏ ਸਨ, ਉਦਾਸੀਆਂ ਕਰ ਰਹੇ ਸਨ ਸੰਸਾਰ ਦੇ ਵਿੱਚ ਪਰਾਧੀਨਤਾ ਨੂੰ ਖਤਮ ਕਰਨ ਲਈ, ਤਾਂ ਉਹ ਚੂੜਕਾਣੇ ਨਨਕਾਣੇ ਦੇ ਜੰਗਲਾਂ ਵਿੱਚ ਆਏ ਹੋਏ ਸਨ, ਸੰਗਤਾਂ ਨੂੰ ਬਾਣੀ ਸਰਵਣ ਕਰਵਾ ਰਹੇ ਸਨ। ਉਧਰਲੇ ਪਾਸੇ ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ 20 ਰੁਪਏ ਦੇ ਕੇ ਸੱਚਾ ਸੌਦਾ ਕਰਨ ਲਈ ਭੇਜਿਆ ਹੋਇਆ ਸੀ। ਜਦੋਂ ਉਹਨਾਂ ਨੇ ਗੁਰੂ ਰਵਿਦਾਸ ਜੀ ਨੂੰ ਚੂੜਕਾਣੇ ਦੇ ਨਨਕਾਣੇ ਦੇ ਜੰਗਲਾਂ ਵਿੱਚ ਵੇਖਿਆ ਤੇ ਉਹਨਾਂ ਨੂੰ ਪਤਾ ਸੀਗਾ ਕਿ ਜਦੋਂ ਵੀ ਐਵੇਂ ਦੇ ਮਹਾਂਪੁਰਖ ਸੰਤ ਆਉਂਦੇ ਹਨ ਤੇ ਜਿਹੜੇ ਸਾਡੇ ਪਿੰਡ ਦੀਆਂ ਸੰਗਤਾਂ ਨੇ ਉਹਨਾਂ ਦੀਆਂ ਬਾਣੀ ਸਰਵਣ ਕਰਨ ਜਾਂਦੀਆਂ ਹਨ ਤੇ ਉਹਨਾਂ ਦੇ ਨਾਲ ਵੀ, ਉਦਾਸੀਆਂ ਦੇ ਨਾਲ ਵੀ ਕਿਸੇ ਕਿਸੇ ਇਲਾਕਿਆਂ ਵਿੱਚ ਸੰਗਤ ਕਰਦੀਆਂ ਹਨ। ਉਹ ਵੇਖ ਕੇ ਗੁਰੂ ਨਾਨਕ ਦੇਵ ਜੀ ਵੀ ਉਹਨਾਂ ਦੇ ਕੋਲ ਗਏ ਤੇ ਉਹਨਾਂ ਦੇ ਕੋਲ ਜਾ ਕੇ ਉਹਨਾਂ ਨੇ ਥੋੜ੍ਹੀ ਦੇਰ ਉਹਨਾਂ ਦੀ ਬਾਣੀ ਸੁਣੀ, ਉਹਨਾਂ ਦੀ ਸੰਗਤ ਕੀਤੀ। ਉਸ ਤੋਂ ਬਾਅਦ ਉਹ ਉੱਠੇ ਤੇ ਉਹਨਾਂ ਨੇ, ਗੁਰੂ ਨਾਨਕ ਦੇਵ ਜੀ ਨੇ ਗੁਰੂ ਰਵਿਦਾਸ ਜੀ ਨੂੰ ਪੁੱਛਿਆ ਵੀ ਤੁਸੀਂ ਵੀ ਕਿਹੜੇ ਮਿਸ਼ਨ ਤੇ ਹੋ, ਵੀ ਤੁਸੀਂ ਜਿਹੜੀਆਂ ਉਦਾਸੀਆਂ ਕਰ ਰਹੇ ਹੋ ਇਹਦਾ ਕੀ ਮਕਸਦ ਹੈ? ਗੁਰੂ ਰਵਿਦਾਸ ਜੀ ਨੇ ਕਿਹਾ ਕਿ ਮੈਂ ਪਰਾਧੀਨਤਾ ਨੂੰ ਖਤਮ ਕਰਨਾ ਚਾਹੁੰਦਾ ਹਾਂ, ਮੈਂ ਪਰਾਧੀਨਤਾ ਨੂੰ ਇੱਕ ਪਾਪ ਮੰਨਦਾ ਹਾਂ। ਉਸ ਸਮੇਂ ਗੁਰੂ ਰਵਿਦਾਸ ਜੀ ਨੇ ਕੁਝ ਸ਼ਬਦ ਵੀ ਕਹੇ, ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਮੈਂ ਤੁਹਾਡੀ ਕੋਈ ਸੇਵਾ ਕਰਨਾ ਚਾਹੁੰਦਾ ਹਾਂ, ਮੇਰੇ ਪਿਤਾ ਜੀ ਨੇ ਮੈਨੂੰ 20 ਰੁਪਏ ਦਿੱਤੇ ਹਨ ਸੱਚਾ ਸੌਦਾ ਕਰਨ ਲਈ, ਇਹ 20 ਰੁਪਏ ਮੈਂ ਤੁਹਾਨੂੰ ਦੇਣਾ ਹਾਂ। ਗੁਰੂ ਰਵਿਦਾਸ ਜੀ ਕਹਿੰਦੇ, ਨਹੀਂ, ਮੈਂ ਪੈਸੇ ਨਹੀਂ ਲੈਂਦਾ, ਮੈਂ ਪਹਿਲਾਂ ਵੀ ਨਹੀਂ ਲਏ ਪੈਸੇ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿ ਮੈਂ ਸੱਚਾ ਸੌਦਾ ਕਰਨਾ ਹੈ, ਮੈਨੂੰ ਕੋਈ ਰਾਹ ਦੱਸੋ। ਗੁਰੂ ਰਵਿਦਾਸ ਜੀ ਕਹਿੰਦੇ ਕਿ ਅਸੀਂ ਸਾਰੇ ਭੁੱਖੇ ਹਾਂ, ਜਾਂ ਅਸੀਂ ਮਤਲਬ ਜਿਹੜੇ ਮੇਰੇ ਨਾਲ ਹੋਰ ਮਹਾਂਪੁਰਖ ਨੇ, ਉਹਨਾਂ ਦੇ ਨਾਲ ਹੋਰ ਵੀ ਮਹਾਂਪੁਰਖ ਸੀਗੇ, ਸੰਤ ਕਬੀਰ ਜੀ ਸੀਗੇ, ਸੰਤ ਪੀਪਾ ਜੀ ਸੀਗੇ, ਸੰਤ ਧੰਨਾ ਜੀ ਸੀਗੇ, ਇੱਕ ਦੋ ਹੋਰ ਵੀ ਮਹਾਂਪੁਰਖ ਸੀਗੇ, ਜਿਹੜੇ ਆਪਾਂ ਕਹਾਣੀ ਸੱਚੇ ਸੌਦੇ ਦੀ ਸੁਣਦੇ ਆਉਂਦੇ ਹਾਂ, ਸਾਖੀ ਸੁਣਦੇ ਆਉਂਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਭੁੱਖੇ ਸਾਧੂਆਂ ਨੂੰ ਵੀ ਲੰਗਰ ਛਕਾਇਆ ਸੀ, ਉੱਥੋਂ ਲੰਗਰ ਦੀ ਪ੍ਰਥਾ ਸ਼ੁਰੂ ਹੋਈ ਹੈ। ਤੇ ਉਹ ਜਿਹੜੇ ਸਾਧੂ ਸੀਗੇ ਉਹਨਾਂ ਵਿੱਚ ਆਹੀ ਮਹਾਂਪੁਰਖ ਸੀਗੇ, ਗੁਰੂ ਰਵਿਦਾਸ ਜੀ, ਸਤਿਗੁਰੂ ਕਬੀਰ ਸਾਹਿਬ, ਠੀਕ ਹੈ, ਸਤਿਗੁਰੂ ਪੀਪਾ ਸਾਹਿਬ, ਸਤਿਗੁਰੂ ਧੰਨਾ ਜੀ ਸੀਗੇ। ਤੇ ਗੁਰੂ ਨਾਨਕ ਦੇਵ ਜੀ ਨੂੰ ਉਹ ਕਹਿੰਦੇ ਕਿ ਤੂੰ ਸਾਨੂੰ ਲੰਗਰ ਛਕਾ ਦੇ। ਤਾਂ ਉਹ 20 ਰੁਪਏ ਦਾ ਲੰਗਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਸਾਧੂਆਂ ਮਹਾਂਪੁਰਖਾਂ ਨੂੰ ਛਕਾਇਆ ਸੀਗਾ। ਉਸ ਤੋਂ ਬਾਅਦ ਗੁਰੂ ਰਵਿਦਾਸ ਜੀ ਕਹਿੰਦੇ ਹਨ ਕਿ ਤੇਰੀ ਸੱਚੀ ਨੀਤ ਹੈ, ਤੂੰ ਮੰਗ, ਤੂੰ ਮੇਰੇ ਤੋਂ ਕੀ ਮੰਗਣਾ ਹੈ, ਤੂੰ ਕੀ ਚਾਹੁੰਦਾ ਹੈ, ਤੈਨੂੰ ਕੀ ਚਾਹੀਦਾ ਹੈ? ਤਾਂ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਗੁਰੂ ਰਵਿਦਾਸ ਜੀ ਨੂੰ ਕਿਹਾ ਸੀਗਾ ਕਿ ਮੈਂ ਤਾਂ ਨਿਰੰਕਾਰ ਮੰਗਦਾ ਹਾਂ। ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿਹੜਾ ਉਹਨਾਂ ਨੇ ਲੰਗਰ ਛਕਾਇਆ ਸੀਗਾ ਉਸ ਨੂੰ ਸੱਚਾ ਸੌਦਾ ਹੈ। ਉਹ ਲੰਗਰ ਛਕਾਇਆ ਤਾਂ ਲੰਗਰ ਛਕਾਉਣ ਦੀ ਪ੍ਰਥਾ ਚੱਲ ਪਈ, ਤੇ ਸੱਚਾ ਸੌਦਾ ਇਸ ਗੱਲ ਨੂੰ ਤਾਂ ਕਿਹਾ ਗਿਆ ਕਿ ਉਹਨਾਂ ਨੇ ਲੰਗਰ ਦੇ ਬਦਲੇ ਨਿਰੰਕਾਰ ਨੂੰ ਮੰਗਿਆ। ਠੀਕ ਹੈ, ਉਹਨਾਂ ਨੇ ਇਹ ਸੌਦਾ ਕੀਤਾ ਸੀ, ਨਿਰੰਕਾਰ ਨੂੰ ਮੰਗਿਆ, ਇਸ ਕਰਕੇ ਇਸ ਸਾਖੀ ਨੂੰ ਸੱਚਾ ਸੌਦਾ ਕਿਹਾ ਜਾਂਦਾ ਹੈ। ਤੇ ਇੱਥੇ ਉਹਨਾਂ ਦੀ ਪਹਿਲੀ ਮੁਲਾਕਾਤ ਹੋਈ ਸੀ। ਦੂਜੀ ਮੁਲਾਕਾਤ ਮੰਨੀ ਜਾਂਦੀ ਹੈ ਲਗਭਗ 1496 ਦੇ ਵਿੱਚ ਗੁਰੂ ਰਵਿਦਾਸ ਜੀ ਤੇ ਗੁਰੂ ਨਾਨਕ ਦੇਵ ਜੀ ਦੀ ਹੋਈ ਸੀ ਸੁਲਤਾਨਪੁਰ ਲੋਧੀ ਵਿਖੇ, ਜਿੱਥੇ ਅੱਜ ਦੇ ਟਾਈਮ 'ਤੇ ਸੰਤ ਘਾਟ ਗੁਰਦੁਆਰਾ ਹੈ। ਉੱਥੇ ਸੁਲਤਾਨਪੁਰ ਲੋਧੀ ਵਿੱਚ ਜਿਵੇਂ ਉਦਾਸੀਆਂ 'ਤੇ ਗਏ ਹੋਏ ਸਨ ਗੁਰੂ ਰਵਿਦਾਸ ਜੀ, 3 ਦਿਨ ਦਾ ਦੀਵਾਨ ਲਾਉਣ ਆਏ ਸਨ। ਉੱਥੇ ਵੀ ਗੁਰੂ ਨਾਨਕ ਦੇਵ ਜੀ ਨੇ ਜਾ ਕੇ ਉਹਨਾਂ ਦੇ ਦਰਸ਼ਨ ਕੀਤੇ, ਬ੍ਰਹਮ ਗਿਆਨ ਦੀ ਗੱਲ ਸਰਵਣ ਕੀਤੀ। ਉੱਥੇ ਗੁਰੂ ਰਵਿਦਾਸ ਜੀ ਨੇ ਕੁਛ ਗੱਲਾਂ ਕਹੀਆਂ, ਕੁਛ ਸ਼ਬਦ ਸੁਣਾਏ। ਗਿਆਨ ਕਾ ਬੱਧਾ ਮਨ ਰਹੇ, ਗੁਰੂ ਬਿਨ ਗਿਆਨ ਨਾ ਹੋਵੇ। ਠੀਕ ਹੈ, ਗੁਰੂ ਬਿਨਾਂ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਹ ਸਾਰੀਆਂ ਬਾਣੀਆਂ, ਉਹਨਾਂ ਦੀਆਂ ਕਥਾਵਾਂ, ਬ੍ਰਹਮ ਗਿਆਨੀ ਦੇ ਵਿਚਾਰ ਗੁਰੂ ਨਾਨਕ ਦੇਵ ਜੀ ਨੇ ਗੁਰੂ ਰਵਿਦਾਸ ਜੀ ਤੋਂ ਦੂਜੀ ਉਦਾਸੀ ਵਿੱਚ 3 ਦਿਨ ਦੇ ਦੀਵਾਨ ਵਿੱਚ ਸਰਵਣ ਕੀਤੇ। ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਤੀਜੀ ਮੁਲਾਕਾਤ ਸੀ, ਉਹ ਉਦੋਂ ਹੋਈ ਜਦੋਂ ਗੁਰੂ ਨਾਨਕ ਦੇਵ ਜੀ ਵੀ ਆਪਣੀਆਂ ਉਦਾਸੀਆਂ ਸ਼ੁਰੂ ਕਰ ਚੁੱਕੇ ਸਨ ਔਰ ਆਪਣੀ ਪਹਿਲੀ ਉਦਾਸੀ ਕਰ ਰਹੇ ਸਨ। ਪਹਿਲੀ ਉਦਾਸੀ ਉਹਨਾਂ ਨੇ ਸ਼ੁਰੂਆਤ ਕਰੀ ਹੋਈ ਸੀ ਔਰ ਉਹ ਪ੍ਰਯਾਗਰਾਜ ਪਹੁੰਚੇ ਹੋਏ ਸਨ ਤੇ ਭਾਈ ਮਰਦਾਨਾ ਜੀ ਨੂੰ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਪ੍ਰਯਾਗਰਾਜ ਪਹੁੰਚਦੇ ਮਰਦਾਨਾ ਜੀ ਉਹਨਾਂ ਨੂੰ ਪੁੱਛਦੇ ਹਨ ਕਿ ਹੁਣ ਆਪਾਂ ਅੱਗੇ ਕਿੱਥੇ ਜਾਵਾਂਗੇ?
ਤੇ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਮਰਦਾਨਾ ਜੀ ਨੂੰ ਕਿਹਾ ਸੀ ਕਿ ਹੁਣ ਉਹ ਵੇਲਾ ਆਏਗਾ ਜਦੋਂ ਨਨਕਾਣਾ ਤੇ ਕਾਸ਼ੀ ਮਿਲਣਗੇ। ਹੁਣ ਉਹ ਵੇਲਾ ਆਏਗਾ ਜਦੋਂ ਨਨਕਾਣਾ ਤੇ ਕਾਸ਼ੀ ਮਿਲਣਗੇ, ਕਿਉਂਕਿ ਅੱਗੇ ਜਾ ਕੇ ਕਾਸ਼ੀ ਦੇ ਵਿੱਚ, ਬਨਾਰਸ ਦੇ ਵਿੱਚ ਹੀ ਗੁਰੂ ਰਵਿਦਾਸ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਮਿਲਣਾ ਸੀ ਅੰਤਿਮ ਵਾਰ। ਤੀਜੀ ਮੁਲਾਕਾਤ ਇਹ ਸੀ। ਤਿੰਨ ਮੁਲਾਕਾਤਾਂ ਦਾ ਵਰਣਨ ਹੋਇਆ ਹੈ। ਤਾਂ ਜਦੋਂ 1521 ਆਈ, ਉਹਨਾਂ ਦੀ ਪਹਿਲੀ ਉਦਾਸੀ ਚੱਲ ਰਹੀ ਸੀ, ਬਨਾਰਸ ਪਹੁੰਚੇ ਗੁਰੂ ਨਾਨਕ ਦੇਵ ਜੀ। ਉੱਥੇ ਗੁਰੂ ਰਵਿਦਾਸ ਜੀ ਗੋਪਾਲ ਦਾਸ ਦੀ ਬਗੀਚੀ ਵਿੱਚ ਰਹਿ ਰਹੇ ਸਨ। ਠੀਕ ਹੈ ਜੀ, ਜਿਹਨੂੰ ਅੱਜ ਦੇ ਟਾਈਮ 'ਤੇ ਗੁਰੂ ਕਾ ਬਾਗ ਮਿਲਾਪ ਸਾਹਿਬ ਕਾਸ਼ੀ ਬਨਾਰਸ ਦੇ ਵਿੱਚ ਹੈ ਕਿਹਾ ਜਾਂਦਾ। ਉੱਥੇ ਰਵਿਦਾਸ ਜੀ ਤੇ ਗੁਰੂ ਨਾਨਕ ਦੇਵ ਜੀ ਦੀ ਤੀਜੀ ਮੁਲਾਕਾਤ ਹੋਈ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਹੋਰ ਪ੍ਰੇਰਿਤ ਕੀਤਾ ਕਿ ਇਸ ਜੱਗ ਨੂੰ ਆਪਾਂ ਤਾਰਨਾ ਹੈ। ਇੱਥੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਤੋਂ ਹੋਰ ਸਿੱਖਿਆ ਲਈ, ਹੋਰ ਇੱਕ ਦੂਜੇ ਨਾਲ ਆਪਣੇ ਵਿਚਾਰ ਸਮਝੇ। ਗੁਰੂ ਨਾਨਕ ਦੇਵ ਜੀ ਨੇ ਵੀ ਸਮਝੇ, ਗੁਰੂ ਰਵਿਦਾਸ ਜੀ ਨੇ ਵੀ ਸਮਝੇ ਇੱਕ ਦੂਜੇ ਦੇ। ਤੇ ਗੁਰੂ ਨਾਨਕ ਦੇਵ ਜੀ ਗੁਰੂ ਰਵਿਦਾਸ ਜੀ ਦੀ ਬਾਣੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸਨ। ਉਹ ਇਹ ਬਾਣੀ ਨੂੰ ਮਤਲਬ ਅੱਗੇ ਲੈ ਕੇ ਜਾਣਾ ਚਾਹੁੰਦੇ ਸਨ ਤੇ ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਗੁਰੂ ਰਵਿਦਾਸ ਜੀ ਨੂੰ ਕਿਹਾ ਕਿ ਮੈਨੂੰ ਤੁਹਾਡੀ ਬਾਣੀ, ਲਿਖੀ ਹੋਈ ਬਾਣੀ ਚਾਹੀਦੀ ਹੈ, ਮੈਂ ਇਹਨੂੰ ਅੱਗੇ ਜਾ ਕੇ ਲਿਖਵਾਵਾਂਗਾ। ਅੱਗੇ ਜਾ ਕੇ ਕੋਈ ਵੀ ਪੋਥੀ ਹੋਵੇਗੀ, ਅਸੀਂ ਜਿਹੜੀ ਵੀ ਪੋਥੀ ਲਿਖਾਂਗੇ, ਅੱਗੇ ਸੰਗਤਾਂ ਨੂੰ ਬਾਣੀ ਦੇਵਾਂਗੇ, ਉਹਦੇ ਵਿੱਚ ਤੁਹਾਡੀ ਬਾਣੀ ਨੂੰ ਜ਼ਰੂਰ ਜੋੜਾਂਗੇ। ਗੁਰੂ ਨਾਨਕ ਦੇਵ ਜੀ ਨੇ ਗੁਰੂ ਰਵਿਦਾਸ ਜੀ ਤੋਂ ਬਾਣੀ ਲਈ। ਉਸ ਪੋਥੀ ਨੂੰ ਉਹਨਾਂ ਨੇ ਇੰਨਾ ਸੰਭਾਲ ਕੇ ਰੱਖਿਆ ਕਿ ਪਤਾ ਨਹੀਂ ਉਹਨਾਂ ਨੂੰ ਕੀ ਮਿਲਿਆ ਹੋਵੇ, ਕਿਉਂਕਿ ਉਹ ਬਾਣੀ ਹੈ। ਅੱਜ ਵੀ ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਆਪਣਾ ਗੁਰੂ ਹੈ ਨਾ, ਤਾਂ ਉਸ ਵੇਲੇ ਤੋਂ ਹੀ ਗੁਰੂਆਂ ਨੇ ਵੀ ਉਸ ਨੂੰ ਗੁਰੂ ਹੀ ਮੰਨਦੇ ਆਏ ਨੇ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਤੋਂ ਬਾਣੀ ਲਈ, ਉਸ ਪੋਥੀ ਨੂੰ ਲਿਆਂਦਾ। ਫਿਰ ਜਦੋਂ ਸਮਾਂ ਆਇਆ ਤਾਂ ਗੁਰੂ ਨਾਨਕ ਦੇਵ ਜੀ ਨੇ ਉਹ ਪੋਥੀ ਭਾਈ ਲਹਿਣਾ ਜੀ, ਜਿਹੜੇ ਆਪਣੇ ਗੁਰੂ ਅੰਗਦ ਦੇਵ ਜੀ ਸੀ ਦੂਜੇ, ਉਹਨਾਂ ਦਾ ਪਹਿਲਾ ਨਾਮ ਭਾਈ ਲਹਿਣਾ ਜੀ ਸੀ, ਉਹਨਾਂ ਨੂੰ ਸੌਂਪਤੀ ਤੇ ਉਹਨਾਂ ਨੂੰ ਕਿਹਾ ਕਿ ਇਸ ਪੋਥੀ ਦਾ ਤੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ, ਖਿਆਲ ਰੱਖਣਾ ਹੈ, ਇਹਦੀ ਕਦੇ ਵੀ ਬੇਅਦਬੀ ਨਹੀਂ ਹੋਣੀ ਚਾਹੀਦੀ। ਤੇ ਉਸੇ ਤਰ੍ਹਾਂ ਗੁਰੂ ਅੰਗਦ ਦੇਵ ਜੀ ਨੇ ਫਿਰ ਜਿਵੇਂ ਗੁਰੂ ਨਾਨਕ ਦੇਵ ਜੀ ਦੀ ਵੀ ਬਾਣੀ ਜੋੜੀ ਸੀ, ਉਹਨਾਂ ਨੇ ਗੁਰਮੁਖੀ ਲਿਪੀ ਬਣਾਈ ਸੀ, ਤੇ ਉਹਨਾਂ ਨੇ ਫਿਰ ਇਸ ਬਾਣੀ ਨੂੰ ਵੀ ਅੱਗੇ ਲਿਆਂਦਾ। ਤੇ ਇੱਦਾਂ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਰਵਿਦਾਸ ਜੀ ਦੀ ਵੀ ਬਾਣੀ ਸੰਕਲਿਤ ਹੈ। ਤੇ ਆਹੀ ਅੱਜ ਦਾ ਜਿਹੜਾ ਇਤਿਹਾਸ ਸੀਗਾ, ਮੈਨੂੰ ਪਤਾ ਲੱਗਿਆ ਹੈ ਗੁਰੂ ਰਵਿਦਾਸ ਜੀ ਤੇ ਗੁਰੂ ਨਾਨਕ ਦੇਵ ਜੀ ਬਾਰੇ ਕਿ ਉਹਨਾਂ ਦੀਆਂ ਮੁਲਾਕਾਤਾਂ ਕਿੱਥੇ ਕਿੱਥੇ ਹੋਈਆਂ ਸਨ ਔਰ ਕਿਵੇਂ ਗੁਰੂ ਨਾਨਕ ਦੇਵ ਜੀ ਨੇ ਗੁਰੂ ਰਵਿਦਾਸ ਜੀ ਦੀ ਬਾਣੀ ਲਈ। ਫਿਰ ਅੱਗੇ ਜਾ ਕੇ ਗੁਰੂ ਅੰਗਦ ਦੇਵ ਜੀ ਨੇ, ਜਿਹੜੇ ਭਾਈ ਲਹਿਣਾ ਜੀ ਵੀ ਸੀ, ਕਿਵੇਂ ਉਹਨਾਂ ਨੇ ਫਿਰ ਉਹਨਾਂ ਦੀ ਬਾਣੀ ਨੂੰ ਸੰਕਲਿਤ ਕੀਤਾ।
ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਨਾਲ ਨਾਲ ਉਹਨਾਂ ਨੇ ਗੁਰੂ ਰਵਿਦਾਸ ਜੀ ਦੀ ਬਾਣੀ ਨੂੰ ਵੀ ਸੰਕਲਿਤ ਕੀਤਾ ਸੀਗਾ। ਤਾਂ ਇਹ ਇਤਿਹਾਸ ਜਾਣਨ ਨੂੰ ਮਿਲਿਆ ਹੈ। ਹੁਣ ਇਹ ਇਤਿਹਾਸ ਮੈਂ ਤੁਹਾਨੂੰ ਆਪਣੇ ਵੱਲੋਂ ਨਹੀਂ ਦੱਸ ਰਹੀ, ਕੋਈ ਵੀ ਸਾਖੀ ਮੇਰੇ ਆਪਦੇ ਵੱਲੋਂ ਨਹੀਂ ਬਣੀ ਹੋਈ। ਇਹ ਮੈਂ ਵੀ ਇਤਿਹਾਸ ਪੜ੍ਹਿਆ ਹੈ, ਬਸ ਉੱਥੋਂ ਜਾਣਕਾਰੀ ਪ੍ਰਾਪਤ ਕਰਕੇ ਤੁਹਾਨੂੰ ਜਾਣਕਾਰੀ ਦੇਣੀ ਚਾਹੀ ਹੈ ਮੈਂ, ਕਿਉਂਕਿ ਆਪਾਂ ਨੂੰ ਹੁਣ ਆਪਾਂ ਕੁਛ ਗਹਿਰਾਈ 'ਚ ਜਾ ਕੇ ਸੋਚਦੇ ਹਾਂ ਤਾਂ ਆਪਣੇ ਮਨਾਂ 'ਚ ਐਵੇਂ ਆਉਂਦਾ ਹੈ ਕਿ ਹਾਂਜੀ, ਸ਼ਾਇਦ ਕਈ ਤਾਂ ਮੇਰੇ ਵਰਗਿਆਂ ਨੂੰ ਇਹ ਵੀ ਨਹੀਂ ਪਤਾ ਹੋਵੇਗਾ ਕਿ ਸੰਤ ਜਿਹੜੇ ਕਬੀਰ ਜੀ ਸੀ ਅਤੇ ਜਿਹੜੇ ਰਵਿਦਾਸ ਜੀ ਸੀ, ਉਹ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਸਨ, ਹੈ ਨਾ। ਹੁਣ ਆਪਾਂ ਇਤਿਹਾਸ ਪੜ੍ਹ ਰਹੇ ਹਾਂ, ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਬਾਰੇ, ਆਪਣੇ ਸਿੱਖੀ ਬਾਰੇ, ਆਪਣੇ ਪੰਜਾਬ ਬਾਰੇ ਸਭ ਕੁਛ ਪਤਾ ਹੋਣਾ ਚਾਹੀਦਾ। ਤੇ ਇਸ ਵੀਡੀਓ ਰਾਹੀਂ ਅਸੀਂ ਬਸ ਉਹੀ ਜਾਣਕਾਰੀਆਂ ਦੇਣਾ ਚਾਹੁੰਦੇ ਹਾਂ। ਬਸ ਮੈਂ ਇਹੀ ਕਹੂੰਗੀ ਕਿ ਜੇ ਮੇਰੇ ਤੋਂ ਕੁਛ ਵੀ ਦੱਸਦੇ ਹੋਏ ਕੁਛ ਵੀ ਮੈਂ ਗਲਤ ਦੱਸਤਾ ਹੋਵੇ ਤਾਂ ਉਹਦੇ ਕਰਕੇ ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ ਅਤੇ ਕਮੈਂਟ ਕਰਕੇ ਤੁਸੀਂ ਮੇਰੀ ਗਲਤੀ ਮੈਨੂੰ ਦੱਸ ਸਕਦੇ ਹੋ ਕਿ ਤੁਸੀਂ ਇੱਥੋਂ ਗਲਤ ਦੱਸਿਆ, ਕਿਉਂਕਿ ਮੈਨੂੰ ਵੀ ਸ਼ੱਕ ਹੁੰਦਾ ਹੈ ਕਿ ਵੀ ਕਿਤੇ ਮੈਂ ਗਲਤ ਤਾਂ ਨਹੀਂ ਦੱਸ ਰਹੀ। ਬਸ ਜਿਵੇਂ ਵੀ ਮੈਂ ਇਤਿਹਾਸ ਪੜ੍ਹਿਆ ਹੈ, ਮੈਂ ਉਵੇਂ ਹੀ ਦੱਸ ਰਹੀ ਹਾਂ। ਅਤੇ ਧੰਨਵਾਦ ਜੀ।